ਕੀ ਕਹੋਗੇ ਜਿਹੜੀ ਅੱਜ ਲੋਕ ਅਦਾਲਤਾਂ ਲੱਗੀਆਂ ਹੋਈਆਂ ਨੇ ਔਰ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਔਰ ਕਿੰਨੇ ਕੁ ਹੁਣ ਤੱਕ ਜਿਹੜੇ ਕੇਸ ਆ ਚੁੱਕੇ ਨੇ?
ਲੋਕ ਅਦਾਲਤ ਸਾਡੇ ਇਹ ਨੈਸ਼ਨਲ ਲੋਕ ਅਦਾਲਤ ਲੱਗੀ ਹੈ ਜੀ।
ਹੂੰ
ਹਰ ਤਿੰਨ ਤਿੰਨ ਮਹੀਨੇ ਬਾਅਦ ਪੰਜਾਬ ਲੀਗਲ ਸਰਵਿਸ ਅਥਾਰਟੀ ਵੱਲੋਂ ਇਹ ਲਗਾਈ ਜਾਂਦੀ ਆ, ਜਿਸ ਵਿੱਚ ਮੈਟਰੀਮੋਨੀਅਲ ਕੇਸ, ਬੈਂਕਾਂ ਦੇ ਕੇਸ, ਰਿਕਵਰੀ ਕੇਸ ਅਤੇ ਇੱਕ ਸੌ ਅਠੱਤੀ ਵਗੈਰਾ ਦੇ, ਕੁਛ ਪੁਲਿਸ ਮਹਿਕਮੇ ਦੀਆਂ ਕੈਂਸਲੇਸ਼ਨ ਵਾਲੀਆਂ, ਬਹੁਤ ਲੋਕ ਜਿਹਦਾ ਕਰਕੇ ਹਰਾਸ਼ ਵੀ ਹੁੰਦੇ ਨੇ, ਮੁਕੱਦਮੇ ਕੈਂਸਲ ਹੋਏ ਪਏ ਨੇ, ਬੰਦੇ ਬਾਹਰ ਨਹੀਂ ਜਾ ਸਕਦੇ, ਕਿਸੇ ਦਾ ਪਾਸਪੋਰਟ ਬਣਨ ਤੋਂ ਰਹਿੰਦਾ, ਉਹ ਸਾਰੇ ਕੇਸ ਇਹ ਲੋਕ ਅਦਾਲਤ ਦੇ ਵਿੱਚ ਆ ਕੇ ਖਤਮ ਹੋ ਜਾਂਦੇ ਨੇ।
ਹੂੰ
ਅੱਜ ਤਕਰੀਬਨ ਹਰ ਇੱਕ ਕੋਰਟ ਦੇ ਵਿੱਚ ਅਸੀਂ ਗਏ, ਸਾਡੇ ਹੁਣ ਛੇ ਕੋਰਟਸ ਨੇ, ਜਿਨ੍ਹਾਂ ਦੇ ਵਿੱਚੋਂ ਨਵੇਂ ਜੱਜ ਸਾਹਿਬ ਸੀ ਮੈਡਮ ਮੋਹਣੀ ਗੋਇਲ ਜੀ, ਮੈਡਮ ਜਸਲੀਨ ਕੌਰ ਬਵੇਜਾ ਜੀ, ਡਿੰਪਲ ਗਰਗ ਜੀ। ਇਹਨਾਂ ਦੀ ਕੋਰਟ ਦੇ ਵਿੱਚ ਵੀ ਲਗਭਗ ਹਰ ਇੱਕ ਕੋਰਟ ਦੇ ਵਿੱਚ ਪੰਜਾਹ ਪਰਸੈਂਟ ਜਿੰਨੇ ਕੇਸ ਉਹਨਾਂ ਨੇ ਪੁੱਟ ਅਪ ਕਰੇ ਨੇ, ਪੰਜਾਹ ਪਰਸੈਂਟ ਦਾ ਫੈਸਲਾ ਹੋਇਆ, ਲੋਕ ਅਦਾਲਤ ਦੇ ਵਿੱਚ ਨਿਬੜੇ ਨੇ ਸਮਝੌਤੇ ਦੇ ਤਹਿਤ। ਬਾਕੀ ਸਾਡੇ ਜੱਜ ਸਾਹਿਬ ਮਨਦੀਪ ਸਿੰਘ ਜੀ, ਮੈਡਮ ਏਕਤਾ ਸਿੱਧਾ ਜੀ ਅਤੇ ਡਾਕਟਰ ਰਾਜਵਿੰਦਰ ਕੌਰ ਜੀ ਕੇਸ, ਜਿਨ੍ਹਾਂ ਦੀ ਕੋਰਟ ਦੇ ਵਿੱਚ ਕੋਆਪਰੇਟਿਵ ਬੈਂਕਾਂ ਦੇ, ਸਟੇਟ ਬੈਂਕ ਆਫ ਇੰਡੀਆ ਦੇ ਸਮਝੌਤੇ ਲੈ ਕੇ ਜਿੰਨੇ ਵੀ ਕੇਸ ਸੀ, ਲਗਭਗ ਸਾਰੇ ਹੀ ਨਿਬੜੇ ਨੇ ਅਤੇ ਕਈ ਉਲਝੇ ਹੋਏ ਫੈਸਲੇ, ਮੈਟਰੀਮੋਨੀਅਲ ਲੋਕਾਂ ਦੇ ਘਰ ਉੱਜਣ ਦੇ ਕਿਨਾਰੇ ਸੀ, ਉਹ ਵਸੇ ਵੀ ਨੇ ਅੱਜ।
ਕੀ ਸੁਨੇਹਾ ਦੇਣਾ ਚਾਹੋਗੇ ਲੋਕਾਂ ਨੂੰ?
ਅਸੀਂ ਆਮ ਪਬਲਿਕ ਨੂੰ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਨੈਸ਼ਨਲ ਲੋਕ ਅਦਾਲਤ ਦਾ ਫਾਇਦਾ ਉਠਾਉਣਾ ਚਾਹੀਦਾ, ਕਿਉਂਕਿ ਚਾਹੇ ਸਰਕਾਰਾਂ ਦੇ ਕੋਈ ਫੈਸਲੇ ਹੁੰਦੇ ਨੇ, ਕਈ ਵਾਰੀ ਪਹਿਲਾਂ ਆ ਗਿਆ ਜੀ ਕਰਜ਼ੇ ਮਾਫ ਨਹੀਂ ਮੈਂ ਮਾਫ ਕਰ ਸਕਦੀਆਂ ਸਰਕਾਰਾਂ ਸਾਰੇ ਮਾਫ ਕਰਜ਼ੇ, ਕੁਛ ਹੱਦ ਤੱਕ ਹੁੰਦੇ ਨੇ। ਸੋ ਅਸੀਂ ਜੇ ਕਿਸੇ ਨਾ ਕਿਸੇ ਕਾਰਨ ਪਾਸੇ ਟੁੱਟ ਗਏ ਜਾਂ ਕੋਈ ਕਾਰਨ ਹੋ ਗਿਆ, ਬੈਂਕਾਂ ਨੇ ਕੇਸ ਪਾਤੇ, ਤਾਂ ਕੋਸ਼ਿਸ਼ ਕਰੋ ਲੋਕ ਅਦਾਲਤ ਦੇ ਵਿੱਚ ਆ ਕੇ ਉਹਦਾ ਫੈਸ ਫਾਇਦਾ ਉਠਾਓ, ਕਿਉਂਕਿ one time scheme, settlement scheme ਜਾਂ ਹੋਰ ਕੋਈ ਸਕੀਮ ਬੈਂਕਾਂ ਕੋਲੇ ਆਈ ਹੁੰਦੀ ਹੈ, ਉਹ ਲੋਕ ਅਦਾਲਤ ਦੇ ਵਿੱਚ ਉਹਦਾ ਫਾਇਦਾ ਤੁਹਾਨੂੰ ਪੂਰਾ ਮਿਲੇਗਾ। ਬਾਕੀ ਤੁਹਾਡੇ ਜੋ ਅਦਾਲਤਾਂ ਵਿੱਚ ਪੈਸੇ ਕੇਸ ਚੱਲਦੇ ਨੇ ਚੈੱਕ ਸੰਬੰਧੀ ਜਾਂ ਹੋਰ, ਜਿੰਨਾ ਕੁ ਹੋ ਸਕਦਾ ਆਪਦਾ ਪਿਆਰ ਮਿਲਵਰਤਨ ਵਧਾਉਣ ਲਈ ਉਹਨਾਂ ਨੂੰ ਵੀ ਸਮਝੌਤੇ ਦੇ ਵਿੱਚ ਖਤਮ।
ਵਕੀਲ ਸਾਹਿਬ, ਕਾਨੂੰਨੀ ਸੇਵਾਵਾਂ ਅਥਾਰਟੀ ਦੇ ਸਹਿਯੋਗ ਨਾਲ ਅੱਜ ਉਪ ਮੰਡਲ ਪੱਧਰ 'ਤੇ ਲੋਕ ਅਦਾਲਤ ਲਗਾਈ ਗਈ ਹੈ। ਤੁਹਾਡੇ ਵੱਲੋਂ ਵੀ ਕਾਨੂੰਨੀ ਸੇਵਾਵਾਂ ਅਥਾਰਟੀ ਵੱਲੋਂ ਹੈਲਪ ਡੈਸਕ ਲਗਾਇਆ ਗਿਆ, ਕੀ ਕਹੋਗੇ ਇਸ ਲੋਕ ਅਦਾਲਤ ਬਾਰੇ?
ਦੇਖੋ ਜੀ, ਜਿਵੇਂ ਕਿ ਕਾਫੀ ਪਬਲਿਕ ਨੂੰ, ਆਮ ਜਨਤਾ ਨੂੰ ਪਤਾ ਹੈ ਕਿ ਅੱਜ ਮਾਨਯੋਗ ਸੈਸ਼ਨ ਜੱਜ ਸਾਹਿਬ ਮੈਡਮ ਰੁਪਿੰਦਰਜੀਤ ਚਾਹਲ ਜੀ ਅਤੇ ਮਾਨਯੋਗ ਸੀ ਜੀ ਐਮ ਜੱਜ ਸਾਹਿਬ ਅਮਨਦੀਪ ਕੰਬੋਜ ਜੀ, ਉਹਨਾਂ ਦੀ ਅਗਵਾਈ ਦੇ ਹੇਠ ਇੱਥੇ ਸਮਾਣਾ ਦੇ ਵਿੱਚ ਸ਼੍ਰੀ ਮਨਦੀਪ ਸਿੰਘ ਐਸ ਡੀ ਜੀ ਐਮ ਜੱਜ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਇੱਥੇ ਅੱਜ ਲੋਕ ਅਦਾਲਤਾਂ ਲਗਾਈਆਂ ਗਈਆਂ ਨੇ, ਜਿਸ ਦੇ ਵਿੱਚ ਜ਼ਿਲ੍ਹਾ ਕਾਨੂੰਨੀ ਸ ਸੇਵਾਵਾਂ ਅਥਾਰਟੀ ਪਟਿਆਲਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਡੇ ਵੱਲੋਂ ਅੱਜ ਡੈਸਕ ਲਗਾਇਆ ਗਿਆ, ਹੈਲਪ ਡੈਸਕ ਲਗਾਇਆ ਗਿਆ ਹੈ, ਤਾਂ ਜੋ ਇੱਥੇ ਲੋਕਾਂ ਨੂੰ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਦੇ ਵੱਲੋਂ ਦਿੱਤੀਆਂ ਜਾਂਦੀਆਂ ਸਹੂਲਤਾਂ ਬਾਰੇ ਅਤੇ ਲੋਕ ਅਦਾਲਤਾਂ ਦੇ ਬਾਰੇ ਜਾਣਕਾਰੀ ਦਿੱਤੀ ਜਾ ਸਕੇ ਕਿ ਉਹ ਇਹਨਾਂ ਦਾ ਕਿਸ ਤਰ੍ਹਾਂ ਫਾਇਦਾ ਲੈ ਸਕਦੇ ਨੇ ਲੋਕ ਅਦਾਲਤਾਂ ਦਾ, ਅਤੇ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਵੱਲੋਂ ਦਿੱਤੀਆਂ ਜਾਂਦੀਆਂ ਜਿਹੜੀਆਂ ਸੇਵਾਵਾਂ ਨੇ ਉਹਨਾਂ ਦਾ ਉਹ ਕਿਵੇਂ ਲਾਹਾ ਲੈ ਸਕਦੇ ਨੇ।
ਕਾਨੂੰਨੀ ਸੇਵਾਵਾਂ ਅਥਾਰਟੀ ਵੱਲੋਂ ਲੋਕਾਂ ਨੂੰ ਹੋਰ ਕੀ ਕੀ ਸਹਿਯੋਗ ਦਿੱਤੇ ਜਾ ਰਹੇ ਨੇ ਜਿਨ੍ਹਾਂ ਦੇ ਕੇਸ ਚੱਲਦੇ ਨੇ?
ਦੇਖੋ ਜੀ, ਇੱਕ ਉਦਾਹਰਨ ਦੇ ਤੌਰ 'ਤੇ ਮੰਨ ਲਓ ਕਿਸੇ ਦਾ ਕੋਈ ਕੇਸ ਚੱਲਦਾ ਕੋਰਟ ਦੇ ਵਿੱਚ, ਅਤੇ ਉਹ ਕੇਸ ਦੇ ਵਿੱਚ ਜੇਕਰ ਕੋਈ ਵਕੀਲ ਕਰਦਾ ਹੈ ਤਾਂ ਉਹਨੂੰ ਘੱਟੋ ਘੱਟ ਪੈਂਤੀ ਚਾਲੀ ਹਜ਼ਾਰ ਰੁਪਈਆ ਫੀਸ ਦੇਣੀ ਪੈਂਦੀ ਹੈ। ਪਰ ਜਿੱਥੇ ਉਹ ਘਰੋਂ ਇੰਨੇ ਪੈਸੇ ਨਹੀਂ ਦੇ ਸਕਦਾ, ਇੰਨੇ ਪੈਸੇ ਨਹੀਂ ਐਫਰਟ ਕਰ ਸਕਦਾ, ਉੱਥੇ ਉਹ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਦੇ ਵੱਲੋਂ ਦਿੱਤੀਆਂ ਜਾਂਦੀਆਂ ਸੇਵਾਵਾਂ ਦੇ ਵਿੱਚ ਇੱਕ ਫੋਰਮ ਭਰ ਕੇ ਹੈਲਪ ਡੈਸਕ ਜਿੱਥੇ ਲੱਗੇ ਹੁੰਦੇ ਨੇ, ਇਹ ਆਪਣਾ ਡੀ ਐਲ ਐਸ ਏ ਵੱਲੋਂ ਏ ਡੀ ਆਰ ਸੈਂਟਰ ਹਰੇਕ ਕੋਰਟ ਦੇ ਵਿੱਚ ਬਣੇ ਹੁੰਦੇ ਨੇ, ਉੱਥੇ ਜਾ ਕੇ ਇੱਕ ਆਪਣਾ ਫੋਰਮ ਭਰ ਕੇ ਨਾਲ ਉਹਦੇ ਨਾਲ ਲੱਗਦੇ ਜੋ ਡਾਕੂਮੈਂਟ ਦੀ ਰਿਕੁਆਇਰਮੈਂਟ ਆ ਭਰ ਕੇ ਆਪਣਾ ਇੱਕ ਫਰੀ ਵਕੀਲ ਲੈ ਸਕਦੇ ਨੇ, ਤਾਂ ਜੋ ਜਿੱਥੇ ਕਿ ਉਹਨਾਂ ਨੂੰ ਇਹ ਇਹ ਫੀਸ ਨਹੀਂ ਦੇ ਸਕਦੇ ਅਤੇ ਉਹ ਫਰੀ ਵਕੀਲ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਪਟਿਆਲਾ ਵੱਲੋਂ ਲੈ ਸਕਦੇ ਨੇ।
Thank you.
ਕਰੋ ਬੁੱਝੂ, ਬੋਲੋ।
ਜਿਹੜੀ ਅੱਜ ਚੁੰਬਰ ਸਾਹਿਬ ਲੋਕ ਅਦਾਲਤ ਲੱਗੀ ਹੋਈ ਹੈ, ਇਹ ਕਿਹਦੇ ਨਿ- ਦਿਸ਼ਾ ਨਿਰਦੇਸ਼ਾਂ ਤਹਿਤ ਲੱਗੀ ਹੈ?
ਹਾਂਜੀ। ਅੱਜ ਦੀਆਂ ਲੋਕ ਅਦਾਲਤਾਂ ਪੰਜਾਬ ਨੈਸ਼ਨਲ ਸਾਡੇ ਲੀਗਲ ਅਥਾਰਟੀ ਆ, ਉਹਨਾਂ ਵੱਲੋਂ ਲਾਈਆਂ ਜਾਂਦੀਆਂ ਨੇ। ਇਹ ਨੈਸ਼ਨਲ ਲੋਕ ਅਦਾਲਤ ਸੀਗੀ, ਜਿਹੜੀ ਕਿ ਸਾਲ ਦੇ ਵਿੱਚ ਚਾਰ ਹੁੰਦੀਆਂ, ਤਿੰਨ ਮਹੀਨੇ ਪਿੱਛੋਂ ਇਹ ਅਦਾਲਤਾਂ ਲ- ਲ- ਲਾਈਆਂ ਜਾਂਦੀਆਂ।
ਜਿਹੜੀ ਤੁਸੀਂ ਅਥਾਰਟੀ ਦਾ ਨਾਂ ਲਿਆ, ਇਹਨਾਂ ਵੱਲੋਂ ਕੀ ਹੋਰ ਸਹੂਲਤਾਂ ਪ੍ਰੋਵਾਈਡ ਕਰਵਾਈ ਜਾਂਦੀਆਂ ਨੇ?
ਇਹਨਾਂ ਨੂੰ ਸਹੂਲਤਾਂ ਹਰ ਇੱਕ ਸਟੇਜ 'ਤੇ, ਹਰ ਇੱਕ ਪੱਧਰ 'ਤੇ ਹੁੰਦੀਆਂ, ਜਿਵੇਂ ਕਿ ਕੋਈ ਵੀ ਡਿਸਪਿਊਟਡ ਕੇਸ, ਜਿਵੇਂ ਕਿ ਫੈਮਿਲੀ ਦੇ ਜਾਂ ਕਿਸੇ ਬੈਂਕਾਂ ਦੇ ਜਾਂ ਕਿਸੇ ਆਪਣਾ ਇਹਨਾਂ ਨਾਲ ਆਪਣਾ ਥਾਣਿਆਂ ਦੇ ਨਾਲ ਵੀ ਕੋਈ ਡਿਸਪਿਊਟ ਹੁੰਦੇ ਆ, ਕਿਸੇ ਕਿਸਮ ਦੇ ਕੇਸ ਪੈਂਡਿੰਗ ਪਏ ਹੁੰਦੇ ਆ, ਉਹਨਾਂ ਨੂੰ ਨਿਪਟਾਉਣ ਦੇ ਲਈ ਇਹ ਅਦਾਲਤਾਂ ਲਾਈਆਂ ਜਾਂਦੀਆਂ।
ਕਿੰਨੇ ਕੁ ਕੇਸ ਆ ਗਏ ਨੇ ਹੁਣ ਤੱਕ ਨੀਅਰ ਅਬਾਊਟ?
ਨੀਅਰ ਅਬਾਊਟ ਲਗਭਗ ਅੱਜ ਜਿਹੜੇ ਟੋਟਲ ਕੇਸ ਸੀਗੇ, ਉਹਨਾਂ ਚੋਂ ਫਿਫਟੀ ਪਰਸੈਂਟ ਜਿਹੜੇ ਕੇਸ ਨੇ ਸੋਲਵ ਹੋ ਚੁੱਕੇ ਨੇ, ਸੋਲਵ ਹੋ ਚੁੱਕੇ ਨੇ।
ਸੋਲਵ ਹੋ ਚੁੱਕੇ ਨੇ, ਵੀ ਹਾਲੇ ਕਲੀਅਰ ਕੋਈ ਨਹੀਂ ਹੈ।
ਅਤੇ ਕਈਆਂ ਦੇ ਘਰ ਅੱਜ ਅਸੀਂ ਮੈਡਮ ਏਕਤਾ ਦੀ ਕੋਰਟ ਦੇ ਵਿੱਚ ਗਏ ਸੀਗੇ, ਜਿੱਥੇ ਕਿ ਅਰਜੈਂਟਲੀ ਅੱਜ ਹੀ ਜਿਹੜੀ ਲੜਕੀ ਉਹ ਆਪਣੇ ਘਰ ਬੜੀ ਖੁਸ਼ੀ ਦੇ ਨਾਲ ਆਪਣੇ ਘਰ ਚਲੀ ਗਈ, ਉਹਨਾਂ ਦਾ ਘਰ ਵਸ ਗਿਆ ਹੋਇਆ। ਕਿਉਂਕਿ ਬਹੁਤ ਘਰ ਨੇ, ਬਹੁਤ ਕੇਸ ਨੇ ਇਹੋ ਜਿਹੇ ਕਿ ਜਿਹੜੇ ਸੋਲਵ ਹੋ ਜਾਂਦੇ ਨੇ, ਆਪਣੇ ਘਰ ਜਿਹੜੇ ਉਹ ਵਸਾ ਸਕਦੇ ਨੇ।
ਕੀ ਸੁਨੇਹਾ ਦਓਗੇ ਲੋਕਾਂ ਨੂੰ?
ਅਸੀਂ ਆਪਣੇ ਵੱਲੋਂ ਅਤੇ ਬਾਰ ਐਸੋਸੀਏਸ਼ਨ ਸਮਾਣਾ ਵੱਲੋਂ ਵੀ ਅਸੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਜੋ ਵੀ ਲੋਕ ਜਿਨ੍ਹਾਂ ਦੇ ਕਿਤੇ ਕੋਈ ਵੀ ਸਮੱਸਿਆਵਾਂ ਨੇ ਜਾਂ ਕੇਸ ਪੈਂਡਿੰਗ ਪਏ ਨੇ, ਉਹ ਇੱਕ ਸਾਂਝੀਵਾਲਤਾ ਦੇ ਉਦੇਸ਼ ਦੇ ਨਾਲ ਵੀ ਅਸੀਂ ਇਹ ਗੱਲ ਚਾਹੁੰਦੇ ਹਾਂ, ਉਹ ਕੰਪਰੋਮਾਈਜ਼ ਕਰਕੇ ਆਪਣੇ ਜਿਹੜੇ ਕੋਰਟਾਂ ਦੇ ਰੁਝੇਵੇਂ, ਇਹ ਕੋਰਟਾਂ ਦੇ ਟਾਈਮ ਖਰਾਬ ਹੁੰਦੇ ਨੇ, ਇਹਨਾਂ ਤੋਂ ਬਚਣ ਦੇ ਲਈ, ਪੈਸੇ ਦੀ ਬਰਬਾਦੀ ਤੋਂ ਬਚਣ ਦੇ ਲਈ, ਇਸ ਲਈ ਉਹਨਾਂ ਨੂੰ ਇਕੱਠਿਆਂ ਹੋ ਕੇ ਸਮਝੌਤਾ ਕਰਕੇ ਆਪਣੇ ਘਰ ਜਾਂ ਕੋਈ ਵੀ ਸਮੱਸਿਆ ਹੱਲ ਕਰ ਲੈਣੀ ਚਾਹੀਦੀ।
ਠੀਕ।
ਚੁੰਬਰ ਸਾਹਿਬ, ਜੇ ਲੋਕ ਅਦਾਲਤਾਂ ਵਿੱਚ ਫੈਸਲੇ ਜ਼ਿਆਦਾ ਹੋਣ ਲੱਗੇ ਤਾਂ ਵਕੀਲ ਸਾਹਿਬਾਨਾਂ ਨੂੰ ਇਸ ਦਾ ਨੁਕਸਾਨ ਨਹੀਂ?
ਇੱਥੋਂ ਤੱਕ ਕਿ ਵਕੀਲ ਸਾਹਿਬਾਨਾਂ ਦਾ ਕੋਈ ਨੁਕਸਾਨ ਨਹੀਂ, ਕਿਉਂਕਿ ਅਸੀਂ ਖੁਦ ਵੀ ਚਾਹੁੰਦੇ ਹਾਂ, ਕਿਉਂਕਿ ਅਸੀਂ ਵੀ ਉਸੇ ਸਮਾਜ ਦੇ ਵਿੱਚੋਂ ਵਕੀਲ ਬਣੇ ਹਾਂ ਜਿਨ੍ਹਾਂ ਦੀਆਂ ਸਮੱਸਿਆਵਾਂ ਨੇ। ਅਸੀਂ ਉਹਨਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਦੇ ਲਈ ਹੀ ਕੋਰਟਾਂ ਦੇ ਵਿੱਚ ਐਜ਼ ਐਡਵੋਕੇਟ ਪ੍ਰੈਕਟਿਸ ਕਰਦੇ ਹਾਂ। ਸਾਨੂੰ ਤਾਂ ਖੁਸ਼ੀ ਹੁੰਦੀ ਹੈ ਕਿ ਜਿਹੜੇ ਲੋਕ ਆਪਣੇ ਸਮਝੌਤੇ ਦੇ ਰਾਹੀਂ ਆਪਣੇ ਜਿਹੜੇ ਮਸਲੇ ਨੂੰ ਹੱਲ ਕਰਦੇ।
Thank.
ਸ਼ਾਸਤਰੀ ਜੀ, ਕੀ ਕਹੋਗੇ, ਲੋਕ ਅਦਾਲਤ ਲੱਗੀ ਹੋਈ ਹੈ, ਤੁਸੀਂ ਬਤੌਰ ਮੈਂਬਰ ਹੋ, ਕਿੰਨੇ ਕੁ ਹੁਣ ਤੱਕ ਫੈਸਲੇ ਆਏ ਔਰ ਕਿੱਦਾਂ ਦਾ ਮਹਿਸੂਸ ਕਰ
ਉਹ ਸਤਿਕਾਰਯੋਗ ਸੁਪਰੀਮ ਕੋਰਟ ਦੇ ਆਦੇਸ਼ 'ਤੇ ਅੱਜ ਸਾਰੇ ਹਿੰਦੁਸਤਾਨ 'ਚ ਸਾਰੀਆਂ ਸਿਵਲ ਕੋਰਟਸ ਦੇ ਵਿੱਚ ਲੋਕ ਅਦਾਲਤਾਂ ਲੱਗ ਰਹੀਆਂ ਨੇ, ਤਾਂ ਕਿ ਜਿਹੜੇ ਆਮ ਲੋਕਾਂ ਨੂੰ ਹੈ ਇਹਦਾ ਫਾਇਦਾ ਹੋ ਸਕੇ। ਕਈ ਇੱਦਾਂ ਦੇ ਕੇਸ ਅਦਾਲਤਾਂ ਦੇ ਵਿੱਚ ਚੱਲ ਰਹੇ ਹੁੰਦੇ ਨੇ ਜਿਹੜੇ ਕਿ ਆਪਸੀ ਭਾਈਚਾਰੇ ਦੇ ਨਾਲ ਨਿਪਟ ਸਕਦੇ ਨੇ। ਸੋ ਉਸ ਕਰਕੇ ਲੋਕ ਅਦਾਲਤਾਂ ਦੇ ਵਿੱਚ ਅੱਜ ਹਜ਼ਾਰਾਂ ਹੀ ਕੇਸ ਲੱਗਦੇ ਨੇ ਔਰ ਉਹਦੇ ਤਹਿਤ ਹੀ ਸਮਾਣਾ ਸਿਵਲ ਕੋਰਟ ਦੇ ਵਿੱਚ ਵੀ ਅੱਜ ਲੋਕ ਅਦਾਲਤ ਲੱਗ ਲੱਗ ਰਹੀ ਹੈ, ਜਿਹਦੇ ਵਿੱਚ ਛੇ ਬੈਂਚ ਅੱਜ ਇੱਥੇ ਗਠਨ ਕੀਤੇ ਗਏ ਨੇ ਤੇ ਛੇ ਬੈਂਚਾਂ ਦੇ ਅਲੱਗ-ਅਲੱਗ ਸਤਿਕਾਰਯੋਗ ਜੱਜ ਸਾਹਿਬਾਨ ਔਰ ਉਹਨਾਂ ਦੇ ਨਾਲ ਜਿਹੜੇ ਲੋਕ ਅਦਾਲਤ ਸਮਾਜ ਸੇਵਕ ਦੇ ਤੌਰ 'ਤੇ ਮੈਂਬਰ ਸਾਹਿਬਾਨ ਉਹਨਾਂ ਦੇ ਨਾਲ ਬੈਠਦੇ ਨੇ। ਤਾਂ ਅਸੀਂ ਆਪਸੀ ਭਾਈਚਾਰੇ ਨਾਲ ਦੋਨੋਂ ਪਾਰਟੀਆਂ ਨੂੰ ਸਮਝਾ ਕੇ, ਕਾਉਂਸਲਿੰਗ ਕਰਕੇ ਉਹਨਾਂ ਦਾ ਸਮਝੌਤਾ ਕਰਦੇ ਹਾਂ। ਲੋਕ ਅਦਾਲਤ ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਇਹ ਫੈਸਲਾ ਹੋਣ ਤੋਂ ਬਾਅਦ ਇਹਦੀ ਕੋਈ ਕਿਸੇ ਵੀ ਕੋਰਟ ਦੇ ਵਿੱਚ ਕੋਈ ਦਲੀਲ ਅਪੀਲ ਦੀ ਨਹੀਂ ਹੁੰਦੀ। ਸੋ ਇਸ ਕਰਕੇ ਅੱਜ ਦੇ ਦਿਨ ਮੈਂ ਤਮਾਮ ਲੋਕਾਂ ਨੂੰ, ਜਿਨ੍ਹਾਂ ਦੇ ਵੀ ਕਿਸੇ ਵੀ ਤਰੀਕੇ ਦੇ ਛੋਟੇ-ਮੋਟੇ ਕੇਸ ਜਿਹੜੇ ਕੰਪਾਊਂਡੇਬਲ ਨੇ, ਅਦਾਲਤਾਂ ਦੇ ਵਿੱਚ ਚੱਲ ਰਹੇ ਨੇ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਉਹ ਇਹਨਾਂ ਲੋਕ ਅਦਾਲਤਾਂ ਦਾ ਫਾਇਦਾ ਉਠਾਉਣ ਔਰ ਆਪਣਾ ਜਿਹੜਾ ਆਪਸੀ ਭਾਈਚਾਰਾ ਉਹਨੂੰ ਕਾਇਮ ਰੱਖਣ। ਇਹਦੇ ਨਾਲ ਅਦਾਲਤ ਦਾ ਸਮਾਂ ਵੀ ਬਚਦਾ ਹੈ ਔਰ ਆਪਣੇ ਸਾਰੇ ਲੋਕਾਂ ਦਾ ਸਮਾਂ ਵੀ ਬਚਦਾ ਹੈ।
ਹਾਂਜੀ ਸਰ।
ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਦੇ ਸਹਿਯੋਗ ਨਾਲ ਅੱਜ ਸਮਾਣਾ ਸਬ ਡਿਵੀਜ਼ਨ ਤੇ ਲੋਕ ਅਦਾਲਤਾਂ ਲਗਾਈਆਂ ਗਈਆਂ ਨੇ।
ਹਾਂਜੀ ਹਾਂਜੀ
ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਵੱਲੋਂ ਲੋਕ ਅਦਾਲਤਾਂ ਤੋਂ ਬਿਨਾਂ ਕੀ ਕੀ ਸਹੂਲਤਾਂ ਆਮ ਜਨਤਾ ਨੂੰ ਪ੍ਰੋਵਾਈਡ ਕਰਵਾਈਆਂ ਜਾਂਦੀਆਂ ਨੇ?
ਸਰ, ਜਿਵੇਂ ਤੁਸੀਂ ਸਾਰੇ ਜਾਣਦੇ ਹੀ ਹੋ, ਜਿਹੜੀ ਲੀਗਲ ਸਾਡੀ ਬਣੀ ਹੋਈ ਹੈ ਅਥਾਰਟੀ, ਜਿਹਦੇ ਨਾਲ ਅਸੀਂ ਫ੍ਰੀ ਲੋਕਾਂ ਨੂੰ ਲੋ- ਲੋਕ ਅਦਾਲਤ ਦਾ ਫਾਇਦਾ ਦੇਣ ਦੀ ਗੱਲ ਕਰਦੇ ਹਾਂ ਜੀ, ਉਹਦੇ ਵਿੱਚ ਸਰ ਸਾਡੀ ਜਿਹੜੀ ਫ੍ਰੀ ਕਾਨੂੰਨੀ ਸੇਵਾ ਵਾਲੀ ਅਥਾਰਟੀ ਹੈ, ਇਹਦੇ ਮੁਤਾਬਿਕ ਸਰ ਜਿਹੜੇ ਲੋਕ ਜੇਲ੍ਹਾਂ 'ਚ ਬੈਠੇ ਨੇ, ਵਕੀਲ ਨਹੀਂ ਕਰ ਪਾਉਂਦੇ, ਉਹਨਾਂ ਨੂੰ ਫ੍ਰੀ 'ਚ ਵਕੀਲ ਮੁਹੱਈਆ ਕਰਾਏ ਜਾਂਦੇ ਨੇ ਜੀ। ਜਿਹੜੇ ਲੋਕ ਅੰਗਹੀਨ ਨੇ ਸਰ, ਉਹਨਾਂ ਦੀ ਹੈਲਪ ਕੀਤੀ ਜਾਂਦੀ ਹੈ, ਉਹਨਾਂ ਨੂੰ ਵਕੀਲ ਮੁਹੱਈਆ ਕਰਾਏ ਜਾਂਦੇ ਨੇ। ਜਿਨ੍ਹਾਂ ਦੀ ਆਮਦਨ ਇੱਕ ਲੱਖ ਤੋਂ ਘੱਟ ਹੈ, ਉਹਨਾਂ ਲੋਕਾਂ ਦੀ ਮਦਦ ਕੀਤੀ ਜਾਂਦੀ ਹੈ, ਉਹਨਾਂ ਨੂੰ ਵੀ ਵਕੀਲ ਮੁਹੱਈਆ ਕਰਾਏ ਜਾਂਦੇ ਨੇ ਸਰ। ਇਸ ਵਾਰ ਸਰ ਸਾਡੀ ਜਿਹੜੀ ਡਿਸਟ੍ਰਿਕਟ ਡੀ ਐਲ ਐਸ ਏ ਜਿਹਨੂੰ ਬੋਲ ਦਿੰਦੇ ਆ ਜੀ, ਉਹਦੇ ਵਿੱਚ ਸਰ ਇਹਨਾਂ ਨੇ ਇਸ ਵਾਰ ਫੰਡਸ ਲਈ ਅ, ਜਿਹੜੇ ਫਲੱਡ ਸਾਡੇ ਆਏ ਆ, ਸਾਡਾ ਜਿਵੇਂ ਹੁਣ ਘੱਗਰ ਨੇੜੇ ਪੈਂਦਾ ਜੀ, ਇਹਨਾਂ ਨੇ ਆਪਣਾ ਫੰਡ ਵੀ ਜਨਰੇਟ ਕੀਤਾ ਇਸ ਵਾਰੀ ਜੀ, ਅਤੇ ਸਾਡੀ ਅ, ਜਿਹੜੇ ਡੀ ਐਲ ਐਸ ਏ ਦੇ ਮੈਂਬਰ ਨੇ ਉਹਨਾਂ ਦੀ ਡਿਊਟੀ ਲਾਈ ਹੈ ਸਰ, ਤਾਂ ਜੋ ਫਲੱਡਾਂ ਦੇ ਦਾ ਦੀ ਜਾਂਚ ਕੀਤੀ ਜਾ ਸਕੇ, ਉੱਥੇ ਕੀ ਨੁਕਸਾਨ ਹੋਇਆ ਉਹਦਾ ਜਾਇਜ਼ਾ ਲਿਆ ਜਾ ਸਕੇ। ਉਹਦੇ 'ਚ ਸਾਡੇ ਰਿਸਪੈਕਟਡ ਜੱਜ ਸਾਹਿਬਾਨ, ਉਹਨਾਂ ਦੀ ਵੀ ਡਿਊਟੀ ਲਾਈ ਆ, ਉਹ ਵੀ ਸਰ ਫਲੱਡ ਜਿਹੜੇ ਗ੍ਰਸਤ ਏਰੀਆ ਸੀ ਉਹਨਾਂ ਦਾ ਦੌਰਾ ਕਰਕੇ ਆਏ ਨੇ, ਜੋ ਕਿ ਮੇਰੇ ਮੁਤਾਬਿਕ ਬਹੁਤ ਵਧੀਆ ਉਪਰਾਲਾ ਹੈ ਅਤੇ ਜੁਡੀਸ਼ਰੀ ਨੇ ਬਹੁਤ ਅੱਛਾ ਰੋਲ ਆਪਣੇ ਐਂਡ ਤੋਂ ਅਦਾ ਕੀਤਾ ਹੈਗਾ। ਇਸ ਵਾਰ ਫਲੱਡ ਜਿਹੜੇ ਗ੍ਰਸਤ ਏਰੀਆ ਸੀ ਉਹਨਾਂ ਵਿੱਚ ਜਾ ਕੇ ਸਾਨੂੰ ਸਾਡੀਆਂ ਵੀ ਡਿਊਟੀਆਂ, ਸਾਡੇ ਰਿਸਪੈਕਟਡ ਪ੍ਰਧਾਨ ਜੀ ਦੀਆਂ, ਸੈਕਟਰੀ ਸਾਹਿਬ ਦੀਆਂ, ਸਾਡੀਆਂ ਸਭ ਦੀਆਂ ਡਿਊਟੀਆਂ ਲਗਾਈਆਂ ਗਈਆਂ ਸੀ, ਤੁਸੀਂ ਵੀ ਨਾਲ ਜਾ ਕੇ ਜਾਇਜ਼ਾ ਲਓ, ਜਿੱਥੇ ਜਿੱਥੇ ਕੋਈ ਫਲੱਡ ਗ੍ਰਸਤ ਏਰੀਆ, ਉੱਥੇ ਕੋਈ ਕਿਸੇ ਹੈਲਪ ਦੀ ਲੋੜ ਹੈ ਤਾਂ ਉਹ ਕੀਤੀ ਜਾ ਸਕਦੀ ਸੀ। ਅਤੇ ਡੀ ਐਲ ਐਸ ਏ ਦਾ ਇਸ ਵਾਰ ਸਭ ਤੋਂ ਵਧੀਆ ਉਪਰਾਲਾ ਇਹ ਹੈਗਾ।
ਜਿਹੜਾ ਡੀ ਐਲ ਐਸ ਏ ਹੈ, ਇਹਨਾਂ ਤੋਂ ਸਹੂਲਤਾਂ ਪ੍ਰਾਪਤ ਕਰਨ ਲਈ ਲੋਕਾਂ ਨੂੰ ਕਿੱਥੇ ਜਾਣਾ ਚਾਹੀਦਾ?
ਹਾਂਜੀ। ਸਰ, ਲੋਕ ਅਦਾਲਤ ਦਾ ਸਭ ਤੋਂ ਵੱਡਾ ਬੈਨੀਫਿਟ ਹੈ ਇਸ ਚੀਜ਼ 'ਚ, ਅਗਰ ਉਹ ਲੋਕ ਅਦਾਲਤ ਦੇ ਵਿੱਚ ਆਉਂਦੇ ਨੇ ਤਾਂ ਉਹਨਾਂ ਨੂੰ ਇਹ ਸਾਰੀਆਂ ਸਰਵਿਸਿਜ਼ ਦਾ ਫਾਇਦਾ ਮਿਲਦਾ ਜੀ।
D L S A ਨੇ ਕੋਈ ਆਪਣੇ ਦਫ਼ਤਰ ਸਬ ਡਿਵੀਜ਼ਨ ਤੇ ਜ਼ਿਲ੍ਹਾ ਪੱਧਰ ਤੇ ਕੋਈ ਉਹ ਪੁਆਇੰਟ ਕੀਤੇ ਨੇ?
ਜੀ ਸਰ, ਇਹਨਾਂ ਨੇ ਅ, ਦੱਸਣ ਵਾਲੀ ਗੱਲ ਹੈ ਵੀ ਜ- ਹਰ ਇੱਕ ਜਿਹੜੀ ਵੀ ਸਾਡੀ ਅ, ਛੋਟੀ ਜੁਡੀਸ਼ੀਅਲ ਕੋਰਟਸ ਬਣੀਆਂ ਹੋਈਆਂ ਨੇ ਜੀ, ਜੁਡੀਸ਼ੀਅਲ ਕੋਰਟ ਦੇ ਵਿੱਚ ਇੱਕ ਆਪਣਾ ਅਲੱਗ ਆਫਿਸ ਬਣਾਇਆ ਹੋਇਆ ਹੈ, ਜਿੱਥੋਂ ਜੱਜ ਸਾਹਿਬਾਨ ਮੈਟਰ ਨੂੰ ਰੈਫਰ ਕਰਦੇ ਨੇ ਮੀਡੀਏਸ਼ਨ ਲਈ, ਅਤੇ ਸਾਡੇ ਜਿਹੜੇ ਰਿਸਪੈਕਟਡ ਮੈਂਬਰਸ ਹੁੰਦੇ ਨੇ ਜੀ, ਉਹ ਉੱਥੇ ਬੈਠ ਕੇ ਇਹਨਾਂ ਦੀ ਤਕਲੀਫਾਂ ਦਾ ਨਿਵਾਰਨ ਕਰਦੇ ਨੇ ਜੀ, ਗੱਲਾਂ ਸੁਣਦੇ ਨੇ, ਪੰਚਾਇਤ ਦੀ ਤਰ੍ਹਾਂ ਗੱਲ ਸੁਣਦੇ ਨੇ, ਤਾਂ ਜੋ ਲੋਕਾਂ ਦਾ ਬਿਨਾਂ ਖਰਚੇ ਤੋਂ ਸਸਤੇ ਤਰੀਕੇ ਨਾਲ ਔਰ ਬਿਨਾਂ ਕਿਸੇ ਡਰ ਦਬਾਅ ਤੋਂ ਸਮਝੌਤਾ ਹੋ ਸਕੇ ਜੀ।
ਜੇ ਕਿਸੇ ਨੇ ਮੁਫਤ ਕਾਨੂੰਨੀ ਸਹਾਇਤਾ ਪ੍ਰਾਪਤ ਕਰਨੀ ਹੋਵੇ ਤਾਂ ਉਹ ਕਿੱਥੇ ਜਾਵੇ?
ਸਰ, ਉਹ ਸਾਡਾ ਤਾਂ ਡੀ ਐਲ ਐਸ ਦਾ ਆਫਿਸ ਵੀ ਬਣਿਆ ਹੋਇਆ, ਉੱਥੇ ਵੀ ਜਾ ਸਕਦਾ ਹੈ, ਜੱਜ ਸਾਹਿਬ ਨੂੰ ਰਿਕੁਐਸਟ ਵੀ ਕਰ ਸਕਦਾ ਕਿ ਮੇਰੇ ਮੈਨੂੰ ਜ਼ਰੂਰਤ ਹੈ ਵਕੀਲ ਦੀ, ਮੈਂ ਅਫੋਰਡ ਨਹੀਂ ਕਰ ਸਕਦਾ, ਤਾਂ ਸਾਡੀਆਂ ਰਿਸਪੈਕਟਡ ਕੋਰਟਸ ਵੀ ਉਹਨੂੰ ਪ੍ਰੋਵਾਈਡ ਕਰ ਸਕਦੀਆਂ ਨੇ, ਡੀ ਐਲ ਐਸ ਦੇ ਆਫਿਸ ਤੋਂ ਸਿੱਧਾ ਵੀ ਲੈ ਸਕਦਾ ਹੈ।
ਤੇ ਅੱਜ ਲੋਕ ਅਦਾਲਤਾਂ ਦਾ ਕੀ ਸੁਨੇਹਾ ਦੇਣਾ ਚਾਹੋ?
ਸਰ, ਲੋਕ ਅਦਾਲਤ ਜਿਵੇਂ ਸਾਰੇ ਹੀ ਜਾਣਦੇ ਨੇ, ਲੋਕਾਂ ਦੀ ਅਦਾਲਤ ਹੈ ਜੀ। ਇਹਦੇ ਵਿੱਚ ਕੋਈ ਜਿਹੜੇ ਜੱਜ ਸਾਹਿਬਾਨ ਨੇ ਡਾਇਸ ਤੋਂ ਨੀਚੇ ਬੈਠ ਕੇ ਪੰਚਾਇਤ ਦੀ ਦੇ, ਅ, ਤਰੀਕੇ ਨਾਲ ਗੱਲ ਸੁਣਦੇ ਨੇ। ਜਿਹੜੇ ਕੰਮ ਨਿ- ਨਿਪਟ ਸਕਦੇ ਨੇ, ਜਿਵੇਂ ਕੋਈ ਕਰਜ਼ੇ ਵਾਲਾ ਕੇਸ ਹੈ, ਕੋਈ ਜੱਜ ਸਾਹਿਬ ਸਹਾਇਤਾ ਕਰ ਸਕੇ, ਲੋਨ ਘਟਾ ਵਧਾ ਸਕਦੇ ਨੇ, ਘਟਾ ਕੇ ਥੋੜ੍ਹੀ ਬਹੁਤ ਮਦਦ ਕਰ ਸਕਦੇ ਨੇ। ਬੈਂਕਾਂ ਨੂੰ ਵੀ ਸਮਝਾਉਂਦੇ ਨੇ ਕਿ ਤੁਸੀਂ ਲੋਕਾਂ ਨੂੰ ਕਰਜ਼ੇ ਤੋਂ ਪਾਰ ਕਰੋ। ਲੋਕ ਕਾਫੀ ਚਲਾਨਾਂ ਦਾ ਬੈਨੀਫਿਟ ਵੀ ਲੈਂਦੇ ਨੇ ਸਾਡੇ ਤੋਂ। ਲੋਕ ਅਦਾਲਤ ਦੇ ਵਿੱਚ ਜਿਹੜੇ ਅ, ਚਲਾਨ ਬਹੁਤ ਮਹਿੰਗੇ ਨੇ ਜੱਜ ਸਾਹਿਬ ਦੇ। ਇਸ ਤੋਂ ਬਿਨਾਂ ਜਿਹੜੇ ਲੋਕ ਅ, ਜਿਵੇਂ ਪਹਿਲਾਂ ਦੱਸਿਆ ਕਿ ਵਕੀਲ ਨਹੀਂ ਮੁਹੱਈਆ ਕਰਾ ਸਕਦੇ, ਉਹਨਾਂ ਸਭ ਨੂੰ ਵਕੀਲ ਮਿਲੇ ਹੁੰਦੇ ਨੇ ਜੀ, ਬਿਨਾਂ ਖਰਚੇ ਤੋਂ ਅਗਲੇ ਦਾ ਹੱਲ ਹੋ ਜਾਂਦਾ ਹੈ।
Thank you. Chief ਸਾਹਿਬ, ਅੱਜ ਨੈਸ਼ਨਲ ਲੋਕ ਅਦਾਲਤ ਲੱਗੀ ਹੈ, ਤੁਸੀਂ ਬੈਂਕ ਵੱਲੋਂ ਲੋਕ ਅਦਾਲਤ ਵਿੱਚ ਆਏ ਹੋ। ਕਿੰਨੇ ਕੁ ਕੇਸ ਨੇ ਤੁਹਾਡੇ ਬੈਂਕ ਦੇ ਜਿਨ੍ਹਾਂ ਦੇ ਅੱਜ ਫੈਸਲਾ ਹੋਣ ਦੀ ਸੰਭਾਵਨਾ ਹੈ?
ਸਤਿ ਸ਼੍ਰੀ ਅਕਾਲ ਜੀ, ਮੈਂ Sahil Dhawan, State Bank of India Patran ਤੋਂ। ਅੱਜ ਸਮਾਣਾ ਕੋਰਟ 'ਚ ਅਸੀਂ ਪਾਤੜਾਂ, ਗੁਲਜ਼ਾਰਪੁਰ, ਸ਼ੁਤਰਾਣੇ, ਬਾਦਸ਼ਾਹਪੁਰ, ਸਾਰੇ ਘੱਗਾ, ਸਾਰੇ ਜਗ੍ਹਾ ਤੋਂ ਸਟੇਟ ਬੈਂਕ ਆਫ ਇੰਡੀਆ ਦੇ EMPLOYEES ਆਏ ਹਨ ਲੋਕ ਅਦਾਲਤ 'ਚ ਅਟੈਂਡ ਕਰਨ ਵਾਸਤੇ, ਜਿੱਥੇ ਅਸੀਂ ਢਾਈ ਕੁ ਸੌ ਕੇਸ ਸਾਡਾ ਲੱਗਿਆ ਹੋਇਆ ਹੈ, ਜੋ ਕਿ ਲਗਭਗ ਤਿੰਨ ਕਰੋੜ ਦੇ ਆਸ-ਪਾਸ ਹੈ। ਸਾਨੂੰ ਉਮੀਦ ਹੈ ਕਿ ਅੱਜ ਘੱਟੋ ਘੱਟ ਨਹੀਂ ਤਾਂ ਸੌ ਤੋਂ ਵੱਧ ਕੇਸ ਸੈਟਲ ਹੋਣਗੇ, ਜਿਹਦੇ 'ਚ ਕਰੋੜ ਦੇ ਨੇੜੇ ਤੇੜੇ ਦੀ ਰਿਕਵਰੀ ਦੀ ਉਮੀਦ ਰੱਖਦੇ ਹਾਂ।
ਇਹ ਚੀਫ ਸਾਹਿਬ, ਅ, ਕਿੰਨੇ ਕੁ ਪੁਰਾਣੇ ਕੇਸ ਨੇ ਜਿਹੜੇ ਅੱਜ ਤੁਸੀਂ ਫੈਸਲਾ ਕਰਵਾਉਣ ਲੱਗੇ ਹੋ?
ਇਹ ਸਾਰੇ ਕੇਸ ਘੱਟੋ ਘੱਟ ਨਹੀਂ ਤਾਂ ਤਿੰਨ ਸਾਲ ਤੋਂ ਪੁਰਾਣੇ ਹੀ ਨੇ, ਜਿਹੜੇ ਕਿ ਕਾਫੀ ਲੰਬੇ ਸਮੇਂ ਤੋਂ ਕੋਰਟ 'ਚ ਚੱਲ ਰਹੇ ਨੇ, ਤੇ ਉਹ ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਖਤਮ ਹੋਣ।
ਤੇ ਜਿਹੜੇ ਬੈਂਕ ਦੇ ਗਾਹਕ ਨੇ ਉਹਨਾਂ ਨੂੰ ਕਿੰਨਾ ਕੁ ਵਿਆਜ ਇਸ ਲੋਕ ਅਦਾਲਤ ਰਾਹੀਂ ਛੱਡਿਆ ਜਾਂਦਾ ਤੇ ਬਾਕੀ ਉਹ ਪੈਸੇ ਭਰਨ ਲਈ ਜਿਹੜੇ ਤਿਆਰ ਹੋ ਜਾਂਦੇ ਨੇ, ਕਿਸ ਤਰ੍ਹਾਂ ਫੈਸਲਾ ਕਰਾਉਂਦੇ ਹੋ?
ਹਰ ਹਰ ਕੇਸ ਵਿੱਚ ਵੱਖ-ਵੱਖ ਕੇਸਾਂ ਦੇ ਤਰ੍ਹਾਂ ਛੱਡੇ ਜਾ ਰਹੇ ਨੇ, ਪਰ ਫਿਰ ਵੀ ਬੈਂਕ ਵੱਲੋਂ ਵਿਆਜ 'ਚ ਅਸੀਂ ਪੂਰੀ ਮਾਫੀ ਦੇ ਰਹੇ ਹਾਂ ਤੇ ਮੂਲ 'ਚ ਵੀ ਕੁਛ ਨਾ ਕੁਛ ਕੰਡੀਸ਼ਨ ਦੇਖਦੇ ਹੋਏ ਕਿ ਜਿਹੜਾ ਗਾਹਕ ਆਇਆ ਉਹਦੀ ਕੀ ਕੰਡੀਸ਼ਨ ਹੈ, ਭਰ ਸਕਦਾ ਨਹੀਂ ਭਰ ਸਕਦਾ, ਜੋ ਵੀ ਛੂਟ ਹੈ ਜੱਜ ਸਾਹਿਬ ਨਾਲ ਗੱਲਬਾਤ ਕਰਕੇ ਵੱਧ ਤੋਂ ਵੱਧ ਛੂਟ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ।
Thank you.
ਹਾਂਜੀ ਵਕੀਲ ਸਾਹਿਬ, ਅੱਜ ਕਾਨੂੰਨੀ ਸੇਵਾਵਾਂ ਅਥਾਰਟੀ ਵੱਲੋਂ ਹੈਲਪ ਡੈ- ਡੈਸਕ ਲਗਾਇਆ ਗਿਆ ਕਿਉਂਕਿ ਲੋਕ ਅਦਾਲਤ ਲੱਗੀ ਹੋਈ ਹੈ। ਕੀ ਪਰਪਸ ਦਾ ਕਾਨੂੰਨੀ ਸੇਵਾਵਾਂ ਅਥਾਰਟੀ ਦਾ ਲੋਕ ਅਦਾਲਤ ਨਾਲ ਸੰਬੰਧ?
ਦੇਖੋ ਜੀ, ਅੱਜ ਮਾਨਯੋਗ ਸਾਡੇ ਜੱਜ ਸਾਹਿਬ, ਸੀਜੀਐਮ ਜੱਜ ਸਾਹਿਬ।
ਕੀ ਨਾਮ?